ਆਮ ਆਦਮੀ ਪਾਰਟੀ ਦੇ ਕਨਵੀਨਰ Arvind Kejriwal ਨੇ ਨਸ਼ਿਆਂ ਤੇ ਬੋਲਦਿਆਂ ਕਿਹਾ ਕਿ ਪੰਜਾਬ 'ਚ ਸੂਬਾ ਸਰਕਾਰ ਦੇ ਮਜੀਠੀਆ ਜਿਹੇ ਮੰਤਰੀ ਨਸ਼ਾ ਫੈਲਾਉਣ ਦਾ ਕਾਰਨ ਨੇ। ਕੇਜਰੀਵਾਲ ਨੇ ਕਿਹਾ ਕਿ ਦੇਸ਼ ਨੂੰ ਚੰਗੀ ਸਿਆਸਤ ਦੀ ਜ਼ਰੂਰਤ ਹੈ।
आज पंजाब के अंदर ड्रग्स क्यों है? क्योंकि पंजाब सरकार के कुछ मंत्री, मजीठिया साहब का नाम सब जानते हैं कि उनका नाम आता है ड्रग रैकेट के अंदर। जब तक आप मजीठिया साहब जैसे लोगों को वोट देते रहोगे, ड्रग रैकेट खत्म नहीं हो सकता। आपको ईमानदार लोगों को चुन के भेजना पड़ेगा, राजनीति साफ करनी पड़ेगी। भ्रष्टाचार है, ड्रग का रैकेट है, उससे करोड़ों करोड़ों रुपए कमाए जा रहे हैं, इसीलिए पंजाब की बुरी हालत है। तो एक ही पार्टी आज जो भ्रष्टाचार को दूर कर सकती है, पंजाब में भी भ्रष्टाचार दूर करके दिखाएंगे।
ਕੇਜਰੀਵਾਲ ਦੇ ਪਟਿਆਲਾ 'ਚ ਅਕਾਲੀ ਦਲ ਤੇ ਨਿਸ਼ਾਨਾ ਸਾਧੇ ਜਾਣ ਤੇ ਕੈਬਨਿਟ ਮੰਤਰੀ ਦਲਜੀਤ ਸਿੰਘ ਚੀਮਾ ਨੇ ਮਜੀਠੀਆ ਤੇ ਲਗਾਏ ਆਰੋਪਾਂ ਨੂੰ ਬੇਬੁਨਿਆਦ ਦੱਸਿਆ ਹੈ ਅਤੇ ਕਿਹਾ ਹੈ ਕਿ ਆਮ ਆਦਮੀ ਪਾਰਟੀ ਬੌਖਲਾ ਗਈ ਹੈ ਤੇ ਪੰਜਾਬ 'ਚ ਸਰਕਾਰ ਬਣਾਉਣ ਦੇ ਸੁਪਨੇ ਦੇਖ ਰਹੀ ਹੈ।
ਆਮ ਆਦਮੀ ਦੇ ਪੈਰ ਜਿਹੜੇ ਆ, ਉਹ ਥੋੜੇ ਮਹੀਨਿਆਂ ਦੇ ਵਿੱਚ ਹੀ ਪੰਜਾਬ ਦੇ ਵਿੱਚ ਬੁਰੀ ਤਰ੍ਹਾਂ ਉਖੜ ਚੁੱਕੇ ਆ। ਜਿਹੜੇ ਇਹਨਾਂ ਨੇ ਐਮਪੀ ਬਣਾਏ ਸੀ, ਉਹਨਾਂ ਦੀ ਅਸਲੀਅਤ ਲੋਕਾਂ ਦੇ ਵਿੱਚ ਜੱਗ ਜ਼ਾਹਰ ਹੋਣੀ ਸ਼ੁਰੂ ਹੋ ਗਈ ਹੈ। ਕੀ ਕੁਝ ਇਹਨਾਂ ਦੇ ਐਮਪੀ ਮੀਡੀਆ ਦੇ ਸਾਹਮਣੇ, ਲੋਕਾਂ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ ਕਰਦੇ ਆ, ਉਹ ਵੀ ਲੋਕਾਂ ਨੇ ਟੈਲੀਵਿਜ਼ਨਾਂ ਦੇ ਉੱਤੇ ਆਪ ਦੇਖ ਲਿਆ। ਇਸ ਕਰਕੇ ਜਦੋਂ ਹੁਣ ਲੋਕੀ ਮੂੰਹ ਨਹੀਂ ਲਾਉਂਦੇ ਤੇ ਫਿਰ ਇਹ ਉਹਨਾਂ ਦੀ ਬੁਖਲਾਹਟ ਦੀ ਨਿਸ਼ਾਨੀ ਹੈ ਕਿ ਉਹਨਾਂ ਨੇ ਫੇਰ ਆ ਕੇ ਜਿਹੜੀ ਹੈ ਆਧਾਰਹੀਨ ਦੋਸ਼ ਜਿਹੜੇ ਆ ਉਹ ਲਾਉਣੇ ਸ਼ੁਰੂ ਕਰ ਦਿੱਤੇ ਆ। ਪਹਿਲੀ ਗੱਲ ਹੈ ਕਿ ਕੇਜਰੀਵਾਲ ਸਾਹਿਬ ਨੇ ਆਮ ਆਦਮੀ ਦੀ ਗੱਲ ਕੀਤੀ ਸੀ, ਉਹਨਾਂ ਨੂੰ ਭਗਵਾਨ ਦਾਸ ਜੁਨੇਜਾ ਦੇ ਵਿੱਚ ਉਹ ਆਮ ਆਦਮੀ ਕਿਉਂ ਨਹੀਂ ਨਜ਼ਰ ਆਇਆ, ਜੇ ਉਹ ਮੈਰਿਟ ਤੇ ਗੱਲ ਕਰਨੀ ਚਾਹੁੰਦੇ ਆ? ਅੱਜ ਉਸ ਚੰਗੇ ਬੰਦੇ ਨੂੰ ਹਰਾਉਣ ਵਾਸਤੇ ਬੇਤੁਕੀ, ਬੇਲੋੜੀ, ਆਧਾਰਹੀਨ ਤੇ ਝੂਠੀ ਬਿਆਨਬਾਜ਼ੀ ਕਰ ਰਿਹਾ। ਇਹ ਅਸਲੀ ਕਿਰਦਾਰ ਕੇਜਰੀਵਾਲ ਦਾ ਸਾਹਮਣੇ ਆ ਰਿਹਾ।